ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਠੀਕ ਠਾਕ ਸਾਰੇ ਭਰਾ? ਅੱਜ ਨਾ ਵੀਰੋ ਸਪਰੇਅ ਕਰਾਉਣ ਡਏ ਆ ਪੂਸਾ ਬਾਸਮਤੀ ਉੱਨੀ ਪਚਾਸੀ ਤੇ ਤੇ ਇਹ ਤੇ ਅੱਗੇ ਵੀ ਸਪਰੇਅ ਕਰਾਈ ਸੀ। ਅੱਗੇ ਆਪਾਂ ਕਰਾਈ ਸੀ, ਵੀਡੀਓ ਪਾਈ ਸੀ ਜ਼ੀਰੋ ਜ਼ੀਰੋ ਪੰਜਾਹ ਆਈ ਸੀ ਐਲ ਦੀ ਪਲੱਸ ਫਾਈਵ ਜੀ। ਜ਼ੀਰੋ ਜ਼ੀਰੋ ਪੰਜਾਹ ਦੀ ਡੋਜ਼ ਪਾਈ ਸੀ ਆਪਾਂ ਇੱਕ ਕਿਲੋ ਕਿੱਲੇ ਦੀ ਤੇ ਫਾਈਵ ਜੀ ਪਾਈ ਸੀ ਤਿੰਨ ਸੌ ਤੇਤੀ ਐਮ ਐਲ। ਤੇ ਅੱਜ ਨਾ ਕਰਾਉਣ ਡਏ ਆ ਸਪਰੇਅ ਇਹਨੂੰ, ਤੇ ਇਹਦੀ ਨਾ ਇੱਕ ਕਰਨਾ ਤੁਹਾਨੂੰ ਦਿਖਾਉਂਦੇ ਆ। ਵੇਖੋ, ਭਮੱਕੜ ਭਮੱਕੜ ਬੜਾ ਉੱਡਣ ਦਿਆ ਇਹਦੇ ਵਿੱਚ। ਚਲੋ ਬਹੁਤ ਹੋ ਗਿਆ ਹੁਣ। ਤੇ ਇਹ ਬਾਸਮਤੀ ਨਾ ਆ ਗਈ ਪੂਰੀ ਦੀ ਪੂਰੀ ਐ ਗੋਭ ਦੇ ਵਿੱਚ। ਪਾਈਪ ਇਹਦੀ ਆ ਵੇਖੋ ਫੁੱਲ ਗਈ। ਇਹ ਤੁਹਾਨੂੰ ਮੈਂ ਵਿਖਾਉਣਾ ਵੀ ਆ ਮੰਜ਼ਿਲ ਇਹਦੀ ਬਣੀ। ਆ ਲਓ ਜੀ, ਬਿਲਕੁਲ ਸਹੀ ਸਟੇਜ। ਜਿਹੜੇ ਜਿਹੜੇ ਭਰਾਵਾਂ ਨੇ ਸਪਰੇਅ ਕਰਨੀ ਹੈ ਨਾ, ਜਿਹੜੇ ਜਿਹੜੇ ਵੀ ਭਰਾਵਾਂ ਸਪਰੇਅ ਕਰਨੀ ਨਾ, ਆਹ ਸਟੇਜ ਤੇ ਸਪਰੇਅ ਕਰਿਆ ਕਰੋ। ਕਈ ਭਰਾ ਨਾ ਜਿਵੇਂ ਕੀ ਕਰਦੇ ਆ ਕਿ ਦੋ ਪਰਸੈਂਟ ਬਾਸਮਤੀ ਨਿਸਰੀ ਹੋਵੇ, ਚਾਰ ਪਰਸੈਂਟ ਨਿਸਰੀ ਹੋਵੇ, ਕਹਿੰਦੇ ਉਦੋਂ ਕਰਾਉਣੀ ਚਾਹੀਦੀ। ਪਰ ਅਸਲ ਦੇ ਵਿੱਚ ਜਿਹੜੀ ਆਪਾਂ ਸਪਰੇਅ ਗੋਭ ਦੇ ਵਿੱਚ ਕਰ ਦਾਂਗੇ, ਉਹਦੇ ਵਰਗੇ ਰਿਜ਼ਲਟ ਮਿਲਣਾ ਹੀ ਨਹੀਂ ਭਰਾਓ ਆਪਾਂ ਨੂੰ ਕਿਸੇ ਵੀ ਦਵਾਈ ਦੇ, ਜਿਹੜੀ ਮਰਜ਼ੀ ਆਪਾਂ ਕਰ ਲਈਏ। ਜੇ ਇੱਕ ਤੁਸੀਂ ਸਪਰੇਅ ਗੋਭ 'ਚ ਹੀ ਕਰਕੇ ਵੇਖ ਲਿਓ। ਕਈ ਭਰਾ ਕਹਿੰਦੇ ਇੱਕ ਪੰਜ ਪਰਸੈਂਟ ਨਿਸਰੀ ਹੋਵੇ, ਸੱਤ ਪਰਸੈਂਟ ਨਿਸਰੀ ਹੋਵੇ, ਇੱਕ ਤੁਸੀਂ ਉਦੋਂ ਕਰਕੇ ਵੇਖ ਲਿਓ ਤੇ ਰਿਜ਼ਲਟ ਦੱਸਿਓ ਜੇ ਕਿਹਦੇ ਜ਼ਿਆਦੇ। ਤੇ ਇਹ ਬਿਲਕੁਲ ਸਹੀ ਸਟੇਜ ਆ ਜਿਹੜੀ ਜਿਹੜੀ ਨਾ ਹੁਣ ਪਾਣੀ ਇਹਦਾ ਅਸੀਂ ਲਵਾਉਂਦੇ ਆ ਇੱਕ ਸੌ ਪਚੱਤਰ ਦਾ ਲੀਟਰ ਪਰ ਏਕੜ ਦੇ ਹਿਸਾਬ ਨਾਲ। ਤੇ ਬਾਕੀ ਨਾ ਸ਼ਾਮ ਦੇ ਟਾਈਮ ਅਸੀਂ ਸਪਰੇਅ ਕਰਾਉਂਦੇ ਹੁੰਦੇ ਜ਼ਿਆਦਾਤਰ। ਅੱਗੇ ਵੀ ਦੱਸਿਆ ਕਿ ਸ਼ਾਮ ਦੇ ਟਾਈਮ ਹੀ ਸਪਰੇਅ ਜਿਹੜੀ ਕਰਾਵੇ, ਰਾਤ ਨੂੰ ਮੌਸਮ ਠੰਡਾ ਹੋ ਜਾਂਦਾ, ਉਹਦੇ ਫਿਰ ਰਿਜ਼ਲਟ ਬਹੁਤੇ ਹੀ ਜ਼ਿਆਦਾ ਹੀ ਟੌਪ ਦੇ ਮਿਲਦੇ ਜਿਹੜੀ ਸ਼ਾਮ ਦੇ ਟਾਈਮ ਆਪਣੀ ਸਪਰੇਅ ਹੋ ਜਾਣੀ। ਤੇ ਸਪਰੇਅ ਇਹਦੇ ਵਿੱਚ ਸਪਰੇਅ ਵੀ ਦੱਸਦੇ ਆ, ਡੋਜ਼ ਵੀ ਦੱਸਦੇ ਆ। ਉੱਨੀ ਪਚਾਸੀ ਦੇ ਵਿੱਚ ਜਿਹੜੀ ਅਸੀਂ ਸਪਰੇਅ ਕਰਾਉਂਦੇ ਨਾ, ਇਹ ਕਰਾਉਂਦੇ ਆ ਪ੍ਰਿਅਕਸਰ, ਬਾਸਫ ਕੰਪਨੀ ਦੀ ਪ੍ਰਿਅਕਸਰ। ਡੋਜ਼ ਇਹਦੀ ਭਰਾਓ ਪਾਉਂਦੇ ਆ ਇੱਕ ਸੌ ਵੀਹ ਐਮ ਐਲ, ਠੀਕ ਹੈ ਜੀ। ਪਲੱਸ ਇਹਦੇ ਨਾਲ ਅਸੀਂ ਪਾਉਂਦੇ ਆ ਫਲੂਬੈਂਡਾਮਾਈਡ, ਫਲੂਬੈਂਡਾਮਾਈਡ ਦਾਣੇਦਾਰ ਪੰਜਾਹ ਗ੍ਰਾਮ ਪ੍ਰਤੀ ਏਕੜ ਦੀ। ਉਦਾਂ ਨਾ ਉਹਦੀ ਡੋਜ਼ ਕਈ ਦੁਕਾਨਦਾਰ ਸੌ ਗ੍ਰਾਮ ਪਵਾਈ ਜਾਂਦੇ ਆ, ਕਈ ਵਾਰ ਅੱਸੀ ਗ੍ਰਾਮ ਪਾਈ ਜਾਂਦੇ ਆ, ਪਰ ਉਹਦੀ ਜਿਹੜੀ ਡੋਜ਼ ਆ ਉਹ ਪੰਜਾਹ ਗ੍ਰਾਮ ਤੋਂ ਆਪਾਂ ਨੂੰ ਵਧਾਉਣੀ ਨਹੀਂ ਚਾਹੀਦੀ ਫਲੂਬੈਂਡਾਮਾਈਡ ਦੀ। ਤੇ ਤੀਸਰੇ ਨੰਬਰ ਤੇ ਅਸੀਂ ਨਾਲ ਪਾਉਂਦੇ ਆ ਤੇ ਬੈਕਟਾ ਵਾਈਬ, ਕਿਉਂਕਿ ਬੈਕਟਾ ਵਾਈਬ ਹੁਣ ਕਈ ਭਰਾ ਕਹਿਣਗੇ ਏਡੀ ਮਹਿੰਗੀ ਦਵਾਈ ਪਾ ਕੇ ਪ੍ਰੈਕਸਰ ਤੇ ਬੈਕਟਾ ਵਾਈਬ ਕਿਉਂ ਨਾਲ? ਭਰਾਓ, ਅੱਗੇ ਵੀ ਦੱਸਿਆ, ਵੀਡੀਓ ਪਾਈ ਕਿ ਸਾਡੇ ਇੱਧਰ ਨਾ ਬੀਐਲਬੀ ਦਾ ਕਿਤੇ ਕਿਤੇ ਅਟੈਕ ਆਇਆ, ਇਸ ਕਰਕੇ ਹੁਣ ਤੇ ਸਪਰੇਅ ਹੋਣੀ ਸੀ ਤੇ ਨਾਲ ਇਹਦੇ ਬੈਕਟਾ ਵਾਈਪ ਆਪਾਂ ਪਾਈ ਜਾਂਦੇ ਆ ਸੱਤ ਸੌ ਐਮ ਐਲ ਪ੍ਰਤੀ ਏਕੜ ਦੀ। ਇਹਦਾ ਇਹ ਆ ਕਿ ਬੈਕਟਾ ਵਾਈਪ ਜਿਹੜੀ ਐਂਟੀ ਐਂਟੀਬਾਇਓਟਿਕ ਹੁੰਦੀ ਨਾ ਜਿਹੜੀ, ਉਹਦੇ ਵਿੱਚ ਬੈਕਟਾ ਵਾਈਪ ਨਹੀਂ ਰਲਾਉਣੀ ਆਪਾਂ, ਦੂਸਰੀ ਫੰਗੀਸਾਈਡ ਇਨਸੈਕਟੀਸਾਈਡ ਦੇ ਵਿੱਚ ਰਲਾ ਸਕਦੇ ਹਾਂ। ਤੇ ਬਾਸਮਤੀ ਦੇ ਵਿੱਚ ਉਂਝ ਨਾ ਸਭ ਤੋਂ ਵਧੀਆ, ਚਲੋ ਤੇਲੇ ਵਾਸਤੇ ਦੇ ਜਿਹੜੀਆਂ ਗੇਤੀਆਂ ਏ ਉਹਦੇ ਵਿੱਚ ਸਭ ਤੋਂ ਵਧੀਆ ਤੇ ਹੈਗੀ ਮਿੱਡਾ, ਪਰ ਮਿੱਡਾ ਹੁਣ ਬੈਨ ਹੋ ਗਈ ਹੈ। ਜਿਹੜੀ ਬੈਨ ਹੋਈ ਚੀਜ਼ ਉਹ ਆਪਾਂ ਵਰਤਣੀ ਨਹੀਂ ਬਾਸਮਤੀਆਂ ਦੇ ਖਾਸ ਕਰਕੇ। ਇਸ ਕਰਕੇ ਇਹਦੇ ਵਿੱਚ ਅਸੀਂ ਪਵਾਉਂਦੇ ਨਾਲ ਅਸ਼ੀਨ ਵਾਲਾ ਟੈਕਨੀਕਲ।
ਠੀਕ ਹੈ ਜੀ, ਇਹ ਦਵਾਈਆਂ ਪਾਉਂਦੇ ਆ। ਬਾਕੀ ਆਪਾਂ ਵੀਡੀਓ ਦੇ ਵਿੱਚ ਸਾਰੀਆਂ ਦਵਾਈਆਂ ਦੀ ਨਾਲ ਫੋਟੋ ਵੀ ਲਾ ਦਾਂਗੇ, ਡੋਜ਼ ਵੀ ਦੱਸ ਦਾਂਗੇ ਸਾਰੇ ਭਰਾਵਾਂ ਨੂੰ। ਤੇ ਇਹੋ ਆ ਕਿ ਸ਼ਾਮ ਦੇ ਟਾਈਮ ਜੇ ਸਪਰੇਅ ਹੋ ਜੇ ਤੇ ਸਹੀ ਟਾਈਮ ਤੇ ਸਪਰੇਅ ਹੋ ਜੇ, ਉਹਦਾ ਰਿਜ਼ਲਟ, ਤੇ ਇੱਕ ਜਿਹੜੀ ਆਪਾਂ ਥੋੜਾ ਲੇਟ ਸਪਰੇਅ ਜਾਂ ਹੋ ਗਈ ਜਾਂ ਨਿਸਰੇ ਤੋਂ ਹੋਈ, ਉਹਦਾ ਰਿਜ਼ਲਟ, ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਜੀ। ਇਸ ਕਰਕੇ ਆ ਹੁਣ ਆਪਾਂ ਵੀਡੀਓ ਪਾਉਂਦੇ ਆ, ਇਹਦੀਆਂ ਨਾ ਕਿਤੇ ਕਿਤੇ ਨੋਕਾਂ ਮੈਂ ਤੁਹਾਨੂੰ ਵਿਖਾਉਣਾ। ਤੇ ਆਹ ਵੇਖੋ ਲਾਲ ਆ ਨਾ, ਹੋਰ ਵੀ ਗਾੜੀ ਵੇਖ ਲਓ, ਨੋਕਾ ਲਾਲ ਆ। ਇਹ ਤੁਹਾਨੂੰ ਹੁਣ ਨਾ ਚਵਾਂ ਪੰਜਾਂ ਦਿਨਾਂ ਬਾਅਦ ਇਹੋ ਹੀ ਵੀਡੀਓ ਫੇਰ ਪਾਵਾਂਗੇ, ਫੇਰ ਵੇਖਿਓ ਨੋਕਾਂ ਇਹਦੀਆਂ, ਕਿਉਂਕਿ ਇਹ ਡੀਐਸਆਰ ਜਿਹੜੇ ਕੱਦੂ ਵਾਲੇ ਝੋਨੇ ਆਪਾਂ ਲਾਏ ਜਿੰਨੇ ਵੀ, ਉਹਨਾਂ ਦੇ ਵਿੱਚ ਅਸੀਂ ਯੂਰੀਆ ਪਹਿਲੋਂ ਪਾ ਤੀ, ਉਹਨਾਂ ਦੀ ਦਿੱਕਤ ਨਹੀਂ ਆਈ। ਇਹ ਕੱਦੂ ਵਾਲੇ ਝੋਨੇ ਕਰਕੇ ਇਹਨਾਂ ਦੇ ਵਿੱਚ ਇਹ ਦਿੱਕਤ ਆਈ ਆ, ਤੇ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ। ਆ ਨੋਕਾਂ ਹੁਣ ਲਾਲ ਆ ਮਾੜੀਆਂ ਮਾੜੀਆਂ, ਚਵਾਂ ਪੰਜਾਂ ਦਿਨਾਂ ਨੂੰ ਇਹਦੀ ਵੀਡੀਓ ਪਾਵਾਂਗੇ ਫੇਰ। ਓਕੇ ਜੀ, ਧੰਨਵਾਦ।